ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੇ ਸੂਟ ਬ੍ਰਾਂਡਡ ਰਹਿਣਗੇ ਜੀ। ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਅੱਜ ਵਾਲੇ ਸੂਟ ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਮੇਰੇ ਚੈਨਲ ਤੇ ਨਵੇਂ ਹੈ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿਵੇਂ ਦੀ ਆਪਣੀ ਕਲੈਕਸ਼ਨ ਲੱਗਦੀ ਹੈ ਤੁਹਾਨੂੰ। ਅੱਜ ਵਾਲੇ ਸੂਟ SK brand ਦੇ ਆਉਣਗੇ ਜੀ। ਡਿਜੀਟਲ ਪ੍ਰਿੰਟਿੰਗ ਦੀ ਸ਼ਰਟ ਹੋਊਗੀ ਜੀ, ਨਾਲ ਪਲੇਨ ਬਾਟਮ ਹੋਊਗੀ। 100% ਪ੍ਰੀਮੀਅਮ ਕਾਟਨ ਹੈ ਜੀ। ਪ੍ਰੀਮੀਅਮ ਵਾਲੀ ਕਾਟਨ ਹੈ ਜੀ, ਜਿਹੜੀ ਵਧੀਆ ਵਾਲੀ ਕਾਟਨ ਹੁੰਦੀ ਆ, ਪ੍ਰੀਮੀਅਮ ਕਾਟਨ ਹੈ ਜੀ। 100% ਪਿਓਰ ਕਾਟਨ ਹੈ, SK brand ਹੈ ਜੀ। ਬਹੁਤ ਸੋਹਣਾ ਸਟੱਫ ਹੈ। ਇਹ ਵਾਲੇ ਆਉਣਗੇ ਜੀ ਰਾਮਟੈਕਸ ਦੇ ਸੂਟ। ਇਹ ਵੀ ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ ਜੀ ਤੇ ਬਹੁਤ ਹੀ ਸੋਹਣਾ ਇਹਨਾਂ ਦਾ ਫੈਬਰਿਕ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ ਜੀ। ਇਹ ਆਲ ਓਵਰ ਮਿਲਣਗੇ ਜੀ ਤੁਹਾਨੂੰ ਰਾਮਟੈਕਸ ਦੇ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਨਾਂ ਦਾ ਤੇ ਕੱਪੜਾ ਰਾਮਟੈਕਸ ਦਾ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਸੋਹਣਾ ਹੁੰਦਾ ਤੇ ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਹੈ ਜੀ। ਅੱਜ ਵਾਲੇ ਸੂਟਾਂ ਤੇ ਸਾਰਿਆਂ ਤੇ ਸ਼ਿਪਿੰਗ ਫ੍ਰੀ ਰਹੂਗੀ ਜੀ। ਸਾਰਿਆਂ ਦੇ ਰੇਟ ਉੱਪਰ ਮੈਂਸ਼ਨ ਕੀਤੇ ਹੋਏ ਹੈ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਨੂੰ ਮੈਸੇਜ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ 100% ਪਿਓਰ ਕਾਟਨ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਇਹਨਾਂ ਦੇ ਕਲਰ ਹੈ। ਤੁਸੀਂ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਹੋ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾਉਣਾ ਬਾਟਮ ਤੇ, ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਪੇਂਟ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਹਰ ਤਰ੍ਹਾਂ ਦਾ ਸੂਟ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ ਜੀ ਅੱਜ ਵਾਲੇ ਸੂਟਾਂ ਦੇ। ਤੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ, ਤਾਂ ਸਾਡੇ WhatsApp number ਤੇ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਇਹ ਵਾਲਾ ਸੂਟ ਵੀ ਬਹੁਤ ਸੋਹਣਾ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਦਾ ਹੈ ਜੀ। ਨਾਲ ਇਹਦੇ ਦੁਪੱਟਾ ਆਊਗਾ ਜੀ, ਬਹੁਤ ਸੋਹਣਾ ਖੁੱਲ੍ਹਾ ਡੁੱਲਾ, ਪੂਰਾ ਪੂਰਾ ਜੀ ਖੁੱਲ੍ਹਾ ਡੁੱਲਾ ਦੁਪੱਟਾ ਆਊਗਾ ਜੀ ਨਾਲ ਇਹਦੇ, ਤੇ ਨਾਲ ਪਲੇਨ ਬਾਟਮ ਆਊਗੀ। ਬਹੁਤ ਸੋਹਣਾ ਸਟੱਫ ਹੈ ਜੀ ਇਹਨਾਂ ਦਾ, ਬਹੁਤ ਸੋਹਣੀ ਡਿਜ਼ਾਈਨਰ ਪੀਸ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ, ਚਿਕਨ ਦੀ ਇਹਨਾਂ ਦੇ ਨਾਲ ਸ਼ਰਟ ਆਊਗੀ ਜੀ, ਨਾਲ ਪਲੇਨ ਬਾਟਮ ਆਊਗੀ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣੀ ਤੇ ਬਹੁਤ ਹੀ ਜ਼ਿਆਦਾ ਹਾਈ ਕੁਆਲਿਟੀ ਦੀ ਕਾਟਨ ਹੈ ਜੀ। ਪੂਰੀ ਚਿਕਨ ਦੀ ਆਲ ਓਵਰ ਸ਼ਰਟ ਆਊਗੀ ਜੀ, ਨਾਲ ਪਲੇਨ ਬਾਟਮ ਆਊਗੀ। ਤੁਹਾਨੂੰ ਜਿਹੜਾ ਵੀ ਰੰਗ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।